ਪਹਾੜੀ ਰਾਜਿਆਂ ਨੇ ਪੱਤਰਕਾ ਲਿਖ ਕੇ ਆਖਿਆ, ਔਰੰਗਜ਼ੇਬ, ਗੁਰੂ ਗੋਬਿੰਦ ਸਿੰਘ ਤੇ ਗੁਰੂ ਗੋਬਿੰਦ ਸਿੰਘ ਦਾ ਪੰਥ ਗਲੋਂ ਲਾਹੁਣਾ ਪਵੇਗਾ ਬਹੁਤ ਜਲਦੀ। ਇਹਨੇ ਸ਼ੂਦਰ ਚੁੱਕ ਕੇ ਆਪਣੇ ਕਲਾਵੇ 'ਚ ਲੈ ਲਏ ਨੇ, ਸ਼ੂਦਰਾਂ ਨੂੰ ਚੁੱਕ ਕੇ ਆਪਣੀ ਹੇਕ ਨਾਲ ਲਾ ਲਿਆ, ਸ਼ੂਦਰਾਂ ਦੇ ਨੇ ਗਾਤਰੇ ਸ੍ਰੀ ਸਾਹਿਬਾਂ ਪਵਾ ਦਿੱਤੀਆਂ, ਸ਼ੂਦਰਾਂ ਨੂੰ ਇੱਕ ਪੰਗਤ 'ਚ ਬਿਠਾ ਕੇ ਪ੍ਰਸ਼ਾਦਾ ਛਕਾਉਣ ਡਿਆ। ਮੈਂ ਕਹਿੰਦਾ ਧੰਨ ਆ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਹਾਡਾ ਦੇਣ ਹੀ ਨਹੀਂ ਦੇ ਸਕਦੇ। ਤੁਸੀਂ ਚੌਵੇਂ ਕੈਟਾਗਰੀਆਂ ਚੌਹੇ ਸਾਡੇ 'ਚ ਪਾ ਦਿੱਤੀਆਂ। ਆਪਾਂ ਗੁਰਬਾਣੀ ਵਿੱਚੋਂ ਪੜ੍ਹਦੇ ਨਾ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕਉ ਸਾਂਗਾ। ਤੇ ਬ੍ਰਾਹਮਣ ਕਿਹਨੂੰ ਕਹਿੰਦੇ ਜੀ? ਮਹਾਰਾਜ ਦੀ ਬਾਣੀ ਕਹਿੰਦੀ, ਸੋ ਬ੍ਰਾਹਮਣ ਜੋ ਬਿੰਦੈ ਬ੍ਰਹਮ, ਜਪ ਤਪ ਸੰਜਮ ਕਮਾਵੈ ਕਰਮ, ਸੀਲ ਸੰਤੋਖ ਕਾ ਰਖੈ ਧਰਮ, ਬੰਧਨ ਤੋੜੈ ਹੋਵੇ ਮੁਕਤ, ਸੋਈ ਬ੍ਰਾਹਮਣ ਪੂਜਨ ਜੁਗਤ। ਤੇ ਬ੍ਰਾਹਮਣ ਕੌਣ ਜੀ? ਤਾਬਿਆ ਬੈਠੇ ਭਾਈ ਸਾਹਿਬ, ਚੌਰ ਕਰ ਰਹੇ ਆ। ਜਦੋਂ ਗੁਰੂ ਕਾ ਸਿੱਖ ਮਹਾਰਾਜ ਦੀ ਤਾਬਿਆ ਬਹਿ ਕੇ ਜਾਂ ਹੱਥ ਵਿੱਚ ਗੁਰਬਾਣੀ ਵਾਲਾ ਗੁਟਕਾ ਲੈ ਕੇ ਗੁਰਬਾਣੀ ਪੜ੍ਹਦਾ, ਬ੍ਰਹਮ ਦੀ ਵਿਚਾਰ ਕਰਦਾ, ਉਹ ਬ੍ਰਾਹਮਣ ਆ। ਨੰਬਰ ਦੋ ਖੱਤਰੀ, ਜਦੋਂ ਦੇਸ਼ ਤੇ ਬਿਪਤਾ ਪਵੇ ਤੇ ਤਲਵਾਰ ਬੇਮਿਆਨ ਕਰਕੇ ਆਪਣੇ ਧਰਮ ਤੇ ਆਪਣੀ ਇੱਜ਼ਤ ਦੀ ਰਾਖੀ ਮੈਦਾਨੇ ਜੰਗ ਵਿੱਚ ਆਵੇ, ਉਹ ਖੱਤਰੀ ਹੈ। ਤੇ ਸ਼ੂਦਰ ਜਦੋਂ ਹੱਥ ਵਿੱਚ ਦਾਲੇ ਵਾਲੀ ਬਾਲਟੀ ਹੋਵੇ, ਪੰਗਤ ਚ ਵਰਤਾਉਂਦਾ ਹੋਵੇ, ਉਹ ਵੈਸ਼, ਮਾਫੀ ਦਿਓ ਮਾ ਵੈਸ਼, ਜਦੋਂ ਦਾਲਾਂ ਵਾਲੀ ਬਾਲਟੀ ਲੈ ਕੇ ਤੇ ਕਰਦਾ ਦਾਲਾਂ ਵਾਹਿਗੁਰੂ ਜੀ, ਪ੍ਰਸ਼ਾਦਾ ਵਾਹਿਗੁਰੂ ਜੀ, ਉਦੋਂ ਵੈਸ਼। ਤੇ ਜਦੋਂ ਜੋੜੇ ਘਰ ਵਿੱਚ ਖਲੋਤਾ ਹੋਵੇ, ਜੋੜਾ ਲਾਹ ਕੇ ਜਾਇਓ ਵਾਹਿਗੁਰੂ ਜੀ, ਜੋੜਾ ਜਮ੍ਹਾਂ ਕਰਾ ਕੇ ਜਾਇਓ ਵਾਹਿਗੁਰੂ ਜੀ, ਸ਼ੂਦਰ ਬਿਰਤੀ। ਮਹਾਰਾਜ ਨੇ ਚਾਰਾਂ ਕੈਟਾਗਰੀਆਂ ਸਾਡੇ ਚ ਪਾ ਦਿੱਤੀਆਂ, ਸਾਡੇ ਚ। ਇਹਦੇ ਵਰਗਾ ਸੰਤ ਵੀ ਕੋਈ ਨਹੀਂ, ਇਹਦੇ ਵਰਗਾ ਸਿਪਾਹੀ ਵੀ ਕੋਈ ਨਹੀਂ, ਇਹਦੇ ਵਰਗਾ ਸੇਵਾਦਾਰ ਵੀ ਕੋਈ ਨਹੀਂ। ਪਰ ਜੇ ਸੇਵਾਦਾਰ ਵੇਖਣਾ ਵੀ ਦੁਨੀਆ ਤੇ ਸੇਵਾਦਾਰ ਪਹਿਲੇ ਨੰਬਰ ਦਾ ਕੌਣ, ਤੇ ਸਤਿਕਾਰਯੋਗ ਭਾਈ ਕਨ੍ਹਈਆ, ਜਿਹੜਾ ਦੁਸ਼ਮਣਾਂ ਦੇ ਮੂੰਹ ਵਿੱਚ ਵੀ ਪਾਣੀ ਪਾ ਰਿਹਾ, ਸਤਿਕਾਰਯੋਗ ਭਾਈ ਕਨ੍ਹਈਆ। ਉਹਨਾਂ ਪੱਤਰਕਾ ਲਿਖ ਕੇ ਆਖਿਆ, ਮਹਾਰਾਜ ਪੰਥ ਗਲੋਂ ਲਾਹੁਣਾ ਪਵੇਗਾ, ਦਾੜ੍ਹਿਆਂ ਵਾਲੇ, ਪੱਗਾਂ ਵਾਲੇ, ਦਮਾਲਿਆਂ ਵਾਲੇ, ਇਹ ਸ੍ਰੀ ਸਾਹਿਬਾਂ ਵਾਲੇ ਜਦੋਂ ਤੱਕ ਬਾਦਸ਼ਾਹ ਸਲਾਮਤ ਖਤਮ ਨਹੀਂ ਹੁੰਦੇ, ਉਦੋਂ ਤੱਕ ਨਾ ਸਾਨੂੰ ਸੁੱਖ ਦਾ ਸਾਹ ਤੇ ਨਾ ਤੈਨੂੰ ਸੁੱਖ ਦਾ ਸਾਹ। ਕੁਝ ਨਾ ਕੁਝ ਤੇ ਕਰਨਾ ਪਵੇਗਾ ਪੰਥ। ਇੱਕ ਬੇਨਤੀ ਕਰਦਾ, ਦੋ ਹਜ਼ਾਰ ਛੱਬੀ ਆ, ਇਹ ਮੈਂ ਸਤਾਰਾਂ ਸੌ ਈਸਵੀ ਦੀ ਬੇਨਤੀ ਡਿਆਂ ਕਰਨ। ਇਹ ਪੰਥ ਨੂੰ ਮੁਕਾਉਂਦੇ ਮੁਕਾਉਂਦੇ ਕਈ ਮੁੱਕ ਜਾਣੇ, ਪਰ ਇਹ ਪੰਥ ਨਹੀਂ ਮੁੱਕਣਾ। ਇਹਨੂੰ ਮਾਰਦੇ ਬੜੇ ਮੁੱਕ ਗਏ, ਇਹ ਤੇ ਉਦੋਂ ਨਾ ਮੁੱਕਾ ਜਿੱਦਣ ਟੋਟਲ ਇੱਕ ਲੱਖ ਗਿਣਤੀ ਸੀ ਪੰਥ ਦੀ, ਤੇ ਪੈਂਤੀ ਤੋਂ ਚਾਲੀ ਹਜ਼ਾਰ ਵੱਡੇ ਘੱਲੂਘਾਰੇ ਵਿੱਚ ਸ਼ਹੀਦ ਹੋ ਗਿਆ, ਸੱਠ ਤੋਂ ਪੈਂਹਠ ਹਜ਼ਾਰ ਬਚਿਆ ਸੀਗਾ। ਉਦਣ ਇਹਨਾਂ ਦੇ ਪੈਰਾਂ 'ਚ ਆਣ ਕੇ ਨਵਾਬੀ ਡਿੱਗ ਪਈ ਸੀਗੀ, ਗਿੜਗੜਾਰੀ। ਇਹ ਪੰਥ ਤੇ ਉਦੋਂ ਨਹੀਂ ਮਰਿਆ, ਹੁਣ ਇਹ ਪੰਥ ਖਤਮ ਕਿੱਥੇ ਹੋਣਾ ਭਾਈ।
ਸਾਡੇ ਵਿਰੋਧੀਆਂ ਨੂੰ ਭੁਲੇਖਾ ਹੀ ਆ ਵੀ ਜੇ ਪੰਥ ਖਤਮ ਕਰ ਦਿਆਂਗੇ, ਪੰਥ ਖਤਮ ਕਰ ਦਿਆਂਗੇ। ਇਹ ਪੰਥ ਨਹੀਂ ਖਤਮ ਹੋਣਾ। ਇਹ ਖਤਮ ਕਰਨ ਵਾਲੇ ਜਿਹੜੇ ਲੋਕ, ਇਹ ਦੁਨੀਆ ਤੋਂ ਕਈ ਔਰੰਗਜ਼ੇਬ ਤੁਰ ਗਏ, ਕਈ ਨਾਦਰ ਤੁਰ ਗਏ, ਕਈ ਅਬਦਾਲੀ ਤੁਰ ਗਏ। ਇੱਥੇ ਅੱਜ ਦੀਆਂ ਅਬਦਾਲੀਆਂ ਨੇ ਵੀ ਤੁਰ ਜਾਣਾ, ਪਰ ਇਹ ਪੰਥ ਨਹੀਂ ਮੁੱਕਣਾ, ਇਹ ਚੜ੍ਹਦੀ ਕਲਾ ਵਿੱਚ ਹੀ ਜਾਵੇਗਾ।
ਜਿੰਨਾ ਖੰਡੇ ਦੀ ਧਾਰ ਚੋਂ ਜਨਮ ਲਿਆ, ਪੁੱਤ ਉਹਨਾਂ ਦੇ ਬਲੀ ਸਰਦਾਰ ਜੰਮਣੇ। ਡੁੱਲੇ ਹੋਏ ਸ਼ਹੀਦਾਂ ਦੇ ਖੂਨ ਵਿੱਚੋਂ ਕਈ ਅਜੀਤ ਜੰਮਣੇ, ਕਈ ਜੁਝਾਰ ਜੰਮਣੇ। ਹਾਂ ਸਿੱਖ ਕੌਮ ਨਹੀਂ ਕਿਸੇ ਦੀ ਈਨ ਮੰਨਦੀ, ਤੇ ਇਹਨੇ ਪੰਡ ਗੁਲਾਮੀ ਦੀ ਚੁੱਕਣੀ ਨਹੀਂ। ਇਹਨੂੰ ਮਾਰਦੇ ਮਾਰਦੇ ਕਈ ਮਰ ਗਏ, ਐ ਪਰ ਮਾਰਿਆ ਕਿਸੇ ਦੇ ਮੁੱਕਣੀ ਨਹੀਂ, ਐ ਪਰ ਮਾਰਿਆ ਕਿਸੇ ਦੇ ਮੁੱਕਣੀ ਨਹੀਂ।
ਹੁਣ ਔਰੰਗਜ਼ੇਬ ਬਾਦਸ਼ਾਹ ਨੇ ਆਖਿਆ ਵੀ ਲੱਗੀ ਸਭਾ ਵੱਲੇ ਇਸ਼ਾਰਾ ਕਰਕੇ ਆਖਿਆ ਵੀ ਤੁਹਾਡੇ ਚੋਂ ਕੋਈ ਮਰਦ ਉੱਠੇ ਜਿਹੜਾ ਗੁਰੂ ਕਲਗੀਧਰ ਮਹਾਰਾਜ ਦੀਆਂ ਮੁਸ਼ਕਾਂ ਬੰਨ੍ਹ ਕੇ ਦਿੱਲੀ ਲੈ ਕੇ ਆਵੇ। ਤੇ ਭੰਗਾਣੀ ਦੇ ਯੁੱਧ ਦੀ ਵਾਰਤਾ ਸੁਣ ਚੁੱਕੇ ਸੀ ਦਿੱਲੀ ਵਾਲੇ ਵੀ ਭੀਮ ਚੰਦ ਦੇ ਪੈਰਾਂ ਥਾਣੀ ਅੱਗ ਕਿਵੇਂ ਕੱਢੀ ਮੇਰੇ ਦਾਤੇ ਨੇ। ਉਹਨਾਂ ਨੂੰ ਪਤਾ ਸੀ ਗੁਰੂ ਕਲਗੀਧਰ ਮਹਾਰਾਜ ਜਿੰਨੀਆਂ ਕ ਜੰਗਾਂ ਲੜ ਚੁੱਕੇ ਨੇ, ਸਤਿਗੁਰੂ ਦੀ ਜਿੱਤ ਹੋਈ ਹੈ ਜਿੱਤ। ਸੋਲਾਂ ਸੌ ਨੜਿਨਵੇਂ ਚ ਪੰਥ ਸਾਜਿਆ ਤੇ ਜਿਹੜਾ ਖਾਲਸਾ ਪੰਥ ਸਾਜਿਆ, ਪਹਿਲੀ ਵੈਸੇ ਜੰਗ ਭੰਗਾਣੀ ਦੀ ਆ, ਤੇ ਜਿੱਦਣ ਖਾਲਸਾ ਸਾਜਿਆ ਖਾਲਸੇ ਦੀ ਪਹਿਲੀ ਜੰਗ ਆ, ਪਹਿਲੀ ਜੰਗ। ਹੁਣ ਉੱਠਿਆ ਕੋਈ ਨਾ। ਔਰੰਗਜ਼ੇਬ ਨੇ ਆਖਿਆ, ਕਹਿਣ ਲੱਗਾ ਸਾਰੇ ਹਿਜੜੇ ਬੈਠੇ, ਕੋਈ ਤੇ ਉਠੋ। ਫਿਰ ਦੋ ਜਰਨੈਲ ਉੱਠੇ, ਇੱਕ ਦਾ ਨਾਂ ਹੈ ਪੈਂਦੇ ਖਾਨ। ਇੱਕ ਪੈਂਦੇ ਖਾਨ ਹੋਇਆ, ਉਹ ਦੱਦੇ ਨਾਲ ਆ, ਉਹ ਗੁਰੂ ਹਰਗੋਬਿੰਦ ਸਾਹਿਬ ਦੇ ਵਕਤ ਆ। ਇਹ ਡੱਡੇ ਨਾਲ ਹੈ, ਇਹ ਹੈ ਪੈਂਦੇ ਖਾਨ। ਇਹਦੇ ਨਾਲ ਦੂਜਾ ਉੱਠਿਆ ਅਦੀਨਾ ਬੇਗ, ਲੈ ਕੇ ਕੋਈ ਤਕਰੀਬਨ ਤੀਹ ਪੈਂਤੀ ਹਜ਼ਾਰ ਫੌਜ ਮਾਰੋ ਮਾਰ ਕਰਦੇ ਆ ਗਏ ਆਨੰਦਪੁਰ ਸਾਹਿਬ। ਅਗਲੇ ਬੰਨੇ ਇਹਨਾਂ ਨੂੰ ਜੀਓ ਆਇਆਂ ਕਹਿਣ ਵਾਲੇ ਪਹਾੜੀ ਹਿੰਦੂ ਰਾਜੇ, ਉਹ ਵੀ ਗਾੜੀ ਖਲੋਤੇ ਸੀ, ਪਿਆਓ ਜੀ ਆਇਆਂ ਨੂੰ। ਇਹਨਾਂ ਕੋ ਨੇਕੀਆਂ ਥੋੜਾ ਕੀਤੀਆਂ ਸਾਡੇ ਨਾਲ। ਸਾਰਾ ਹਿੰਦੂ ਧਰਮ ਮਾੜਾ ਨਹੀਂ ਭਾਈ। ਜੇ ਹਿੰਦੂ ਧਰਮ ਸਾਰੇ ਨੂੰ ਮਾੜਾ ਕਵਾਂਗੇ ਨਾ, ਤੇ ਫਿਰ ਅਵਾਨ ਕੋਟ ਦੀ ਰਹਿਣ ਵਾਲੀ ਬੀਬੀ ਲక్ష్ਮੀ, ਜਿਹਨੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਕੁੰਮੇ ਮਾਸ਼ਕੀ ਦੀ ਝੁੱਗੀ ਚ ਝੁੱਗੀ ਚ ਪ੍ਰਸ਼ਾਦਾ ਛਕਾਇਆ ਸੀ ਰਾਤ ਤੇ ਦਿਨ, ਉਹ ਵੀ ਤੇ ਹਿੰਦੂ ਪਰਿਵਾਰ ਵਿੱਚੋਂ ਆ।
ਸਾਰਾ ਧਰਮ ਕੋਈ ਮਾੜਾ ਨਹੀਂ, ਜੇ ਸਾਰਾ ਧਰਮ ਮਾੜਾ ਕਹਾਂਗੇ ਫਿਰ ਟੋਡਰ ਮੱਲ ਵੀ ਤੇ ਹਿੰਦੂ ਹੀ ਆ ਨਾ। ਸਾਰਾ ਧਰਮ ਕੋਈ ਨਹੀਂ ਮਾੜਾ ਹੁੰਦਾ। ਜੇ ਆਪਾਂ ਆਪਣੇ ਘਰ ਧਰਮ ਦੀ ਗੱਲ ਕਰੀਏ ਤੇ ਸਾਡੇ ਧਰਮ 'ਚ ਕਿਤੇ ਵਿੰਗੀਆਂ ਉਂਗਲਾਂ ਥੋੜੀਆਂ, ਸਾਡੇ ਧਰਮ 'ਚ ਵੀ ਵਾਧੂ ਭਾਈ। ਜੇ ਸਾਡੇ ਧਰਮ ਦੀ ਗੱਲ ਕਰੀਏ ਤਾਂ ਬਹੁਤ ਠਿੱਬੀ ਲਾ ਕੇ ਸੁੱਟਣ ਵਾਲੇ ਤੁਹਾਨੂੰ ਬੈਠੇ ਅੱਜ। ਤੋ ਖੈਰ ਹੁਣ ਗੁਰੂ ਕਲਗੀਧਰ ਨੂੰ ਘੇਰਾ ਪੈ ਗਿਆ ਆਨੰਦਪੁਰ ਸਾਹਿਬ। ਪਹਿਲੋਂ ਨਿਕਲਿਆ ਆਨੰਦਗੜ੍ਹ ਦੇ ਕਿਲੇ ਚੋਂ ਬਾਬਾ ਅਜੀਤ ਸਿੰਘ। ਸਤਾਰਾਂ ਸੌ ਈਸਵੀ ਵਿੱਚ ਇਹਨਾਂ ਦੀ ਉਮਰ ਆ ਚੌਦਾਂ ਸਾਲ। ਮੈਦਾਨੇ ਜੰਗ ਵਿੱਚ ਆਏ, ਦੁਸ਼ਮਣ ਦੇ ਨਾਲ ਲੋਹੇ ਨਾਲ ਲੋਹਾ ਲਿਆ। ਇੱਕ ਵਾਰੀ ਦੁਸ਼ਮਣ ਨੂੰ ਐ ਪਛਾਂ ਧੱਕ ਕੇ ਤੇ ਸਾਹਿਬਜ਼ਾਦਾ ਜੀ ਵਾਪਸ ਆਏ। ਇੱਥੇ ਪਿਆਰੇ ਭਾਈ ਦਇਆ ਸਿੰਘ ਨੇ ਆਖਿਆ, ਮਹਾਰਾਜ ਤੁਹਾਡੀ ਬੇਨਤੀ, ਸਾਨੂੰ ਬਾਹਰ ਨਿਕਲ ਕੇ ਲੜਨਾ ਚਾਹੀਦਾ। ਸਤਿਗੁਰੂ ਕਹਿੰਦੇ ਚਲੋ। ਮਹਾਰਾਜ ਆ ਗਏ ਮੈਦਾਨੇ ਜੰਗ 'ਚ। ਇੱਕ ਬੰਨੇ ਖਲੋਤਾ ਪੈਂਦੇ ਖਾਨ, ਦੂਜੇ ਬੰਨੇ ਗੁਰੂ ਕਲਗੀਧਰ ਮਹਾਰਾਜ। ਪੈਂਦੇ ਖਾਨ ਅੱਗੇ ਵਧਿਆ ਤੇ ਮੇਰੇ ਸਤਿਗੁਰੂ ਨੇ ਆਖਿਆ, ਪੈਂਦੇ ਖਾਨ ਦਿਲੋਂ ਵੱਡੇ ਵੱਡੇ ਅਰਮਾਨ ਲੈ ਕੇ ਆਇਆ, ਤੇਰੇ ਦਿਲ ਦੀਆਂ ਦਿਲ ਵਿੱਚ ਨਾ ਰਹਿ ਜਾਣ, ਪਹਿਲਾ ਵਾਰ ਕਰ। ਉਹ ਕਹਿੰਦਾ ਗੋਬਿੰਦ ਸਿੰਘ ਪਹਿਲਾ ਵਾਰ ਤੁਸੀਂ ਕਰੋ। ਮਹਾਰਾਜ ਨੇ ਆਖਿਆ ਜੇ ਪਹਿਲਾ ਵਾਰ ਮੈਂ ਕਰ ਦਿੱਤਾ ਤੇ ਤੂੰ ਵਾਰ ਕਰਨ ਜੋਗੇ ਨਹੀਂ ਰਹਿਣਾ, ਇਸ ਕਰਕੇ ਤੇਰੇ ਦਿਲੀ ਅਰਮਾਨ ਦਿਲ 'ਚ ਨਾ ਰਹਿ ਜਾਣ, ਕਰ ਸਾਡੇ ਤੇ ਵਾਰ। ਉਹਨੇ ਗੁਰੂ ਕਲਗੀਧਰ ਮਹਾਰਾਜ ਤੇ ਤੀਰ ਛੱਡਿਆ, ਮੇਰੇ ਸਤਿਗੁਰੂ ਨੇ ਰੋਕਿਆ ਤਲਵਾਰ ਨਾਲ। ਉਹਨੇ ਦੂਜਾ ਤੀਰ ਛੱਡਿਆ, ਸਤਿਗੁਰੂ ਨੇ ਰੋਕਿਆ, ਤੀਜਾ ਛੱਡਿਆ, ਰੋਕਿਆ। ਤੇ ਜਦੋਂ ਮਹਾਰਾਜ ਨੇ ਆਖਿਆ ਨਾ ਵਾਰੀ ਹੁਣ ਸਾਡੀ, ਉਹ ਲੋਹੇ ਦੀ ਸੰਜੋਚ ਮੜਿਆ, ਘੋੜੇ ਦੀ ਕਾਠੀ ਤੇ ਬੈਠਾ ਕਹਿੰਦਾ ਗੋਬਿੰਦ ਸਿੰਘ ਕਰ ਵਾਰ, ਤੇਰਾ ਵਾਰ ਮੇਰਾ ਕੱਖ ਵੀ ਨਹੀਂ ਵਿਗਾੜ ਸਕਦਾ, ਕਿਉਂਕਿ ਮੈਂ ਲੋਹੇ ਦੀ ਸੰਜੋਚ ਮੜਿਆ ਹਾਂ। ਗਰੀਬ ਨਵਾਜ ਸਤਿਗੁਰੂ ਮਹਾਰਾਜ ਨੇ ਵੇਖਿਆ ਵੀ ਵਾਰ ਕਰੀਏ ਕਿੱਥੇ, ਲੋਹੇ ਦੀ ਸੰਜੋਚ ਮੜਿਆ। ਮੇਰੇ ਸਤਿਗੁਰੂ ਮਹਾਰਾਜ ਦੀ ਨਿਗਾਹ ਪੈ ਗਿਆ ਇਹਦਾ ਕੰਨ, ਆ ਕੰਨ ਥੋੜਾ ਜਿਹਾ ਨੰਗਾ ਸੀਗਾ। ਧੰਨ ਹੈ ਬਾਜਾਂ ਵਾਲਿਆ ਸਤਿਗੁਰਾ, ਤੁਹਾਡੇ ਵਰਗਾ ਤੀਰ ਅੰਦਾਜ਼ ਦੁਨੀਆ ਤੇ ਕੋਈ ਨਹੀਂ। ਲੋਕ ਅਰਜਨ ਦੀ ਗੱਲ ਕਰਦੇ, ਅਰਜਨ ਅਵਾਰਡ ਦਿੰਦੇ ਨਿਸ਼ਾਨੇਬਾਜ਼ਾਂ ਨੂੰ, ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਡੇ ਸਾਹਮਣੇ ਹਜ਼ਾਰਾਂ ਅਰਜਨ ਵੀ ਫੇਲ। ਲੋ ਮੇਰੇ ਗਰੀਬ ਨਵਾਜ ਸਤਿਗੁਰੂ ਨੇ ਖਿੱਚ ਕੇ ਪੱਥੇ ਦੇ ਵਿੱਚੋਂ ਤੀਰ ਉਹਨੂੰ ਚਾੜ ਕੇ ਕਮਾਨ ਦੀ ਤੰਦੀ ਤੇ ਸਤਿਗੁਰੂ ਨੇ ਲੈ ਕੇ ਕੰਨ ਦਾ ਨਿਸ਼ਾਨਾ ਸਤਿ ਸ੍ਰੀ ਅਕਾਲ ਦਾ ਛੱਡ ਕੇ ਜਕਾਰਾ ਜਿਵੇਂ ਇੱਕ ਕੰਨ ਵਿੱਚ ਮਾਰ ਕੇ ਦੂਜੇ ਥਾਣੀ ਬਾਹਰ ਕੱਢਿਆ।
ਜੀ ਜੀ
ਉਸ ਵੇਲੇ ਦੇ ਨਕਸ਼ੇ ਨੂੰ ਵਾਰ ਦੇ ਅੱਖਰਾਂ ਵਿੱਚ ਲਾਲੂ ਘੁੰਮਣ ਦਾ ਢਾਡੀ ਜਥਾ।
ਹਾਏ।
ਬਾਜਾਂ ਵਾਲੇ ਹੋ ਹੋ ਵਾਰਣ ਵਾਰਣ ਮੈਂ ਬਲਿਹਾਰਿਆ ਆ ਸਤਿਗੁਰ ਆਪਣੇ।
ਵਾਰੀਆਂ ਵਾਰੀਆਂ
ਬਾਜਾਂ ਵਾਲੇ ਗੁਰੂ ਦਸ਼ਮੇਸ਼ ਜੀ, ਨੀਲੇ ਘੋੜੇ ਉੱਤੇ ਹੋਏ ਸਵਾਰ, ਸਾਵੇਂ ਆਣ ਪੈਂਦੇ ਖਾਣ ਨੂੰ ਵੰਗਾਰ ਦੇ। ਸਾਵੇਂ ਆਣ ਪੈਂਦੇ ਖਾਣ ਨੂੰ ਵੰਗਾਰ ਦੇ, ਖਾਨਾ ਕਰ ਲੈ ਅਸਾਂ ਦੇ ਉੱਤੇ ਵਾਰ, ਪੈਂਡੇ ਖਾਣ ਵਿੱਚ ਆ ਕੇ ਪੂਰੇ ਜੋਸ਼ ਦੇ। ਪੈਂਡੇ ਖਾਣ ਵਿੱਚ ਆ ਕੇ ਪੂਰੇ ਜੋਸ਼ ਦੇ, ਛੱਡੇ ਕਾਨੀਆਂ ਵਿੱਚ ਹੰਕਾਰ, ਢਾਲਾ ਢਾ ਕੇ ਗੁਰੂ ਜੀ ਅੱਗੋਂ ਰੋਕਦੇ। ਢਾਲਾ ਢਾ ਕੇ ਗੁਰੂ ਜੀ ਅੱਗੋਂ ਰੋਕਦੇ, ਕਹਿੰਦੇ ਕਰਤਾਰ ਕਰਤਾਰ, ਵਾਰ ਕਰ ਕਰ ਥੱਕਾ ਪੈਂਡੇ ਖਾਣ ਜਾ।
ਵਾਰ
ਕਰ ਕਰ ਥੱਕਾ ਪੈਂਦਾ ਖਾਣ ਜਾ,
ਹੱਸ ਕੇ ਦਸਵੇਂ
ਅਵਤਾਰ।
ਸਾਵਧਾਨ ਹੋ
ਹੋਏ
ਸਾਨ ਹੋ ਜਾ ਖਾਨਾ ਜਰਾ ਆਖ ਕੇ, ਤੈਨੂੰ ਕਰਨਾ ਸਿਖਾਈਏ ਵਾਰ। ਗੁਰਾਂ ਤੰਦੀ ਉੱਤੇ ਚਾੜ ਕੇ ਕਰੁੰਡੀਆਂ,
ਤੰਦੀ ਉੱਤੇ ਚਾੜ ਕੇ ਕਰੁੰਡੀਆਂ,
ਛੱਡ ਦਿੱਤਾ ਕਹਿ ਕੇ ਸੱਤ ਕਰਤਾਰ। ਖੱਬੇ ਕੰਨ ਵਿੱਚ ਲੱਗਾ ਪੈਂਦੇ ਖਾਨ ਦੇ, ਖੱਬੇ ਕੰਨ ਵਿੱਚ ਲੱਗਾ ਪੈਂਦੇ ਖਾਨ ਦੇ, ਸੱਜੇ ਕੰਨ ਵਿੱਚੋਂ ਹੋ ਗਿਆ ਪਾਰ। ਰਹਿ ਗਏ ਦਿਲੀ ਅਰਮਾਨ ਪੈਂਦੇ ਖਾਨ ਦੇ, ਰਹਿ ਗਏ ਦਿਲੀ ਅਰਮਾਨ ਪੈਂਦੇ ਦਿੱਤੀ ਲੇਖੜ ਕਵੇਲੇ ਆ ਕੇ ਹਾਰ।
ਖਾਨ ਦੇ,
ਲਾਲੂ ਘੁੰਮਣਾ ਗੁਰੂ ਦਸ਼ਮੇਸ਼ ਨੇ,
ਘੁੰਮਣਾ ਗੁਰੂ ਦਸ਼ਮੇਸ਼ ਨੇ,
ਦਿੱਤੇ ਗਾਜੀਆਂ ਦੇ ਤੋੜ ਹੰਕਾਰ, ਯਾਦ ਰਹਿੰਦੀਆਂ ਰਹਿੰਦੀਆਂ ਗੁਰੂ ਜੀ ਤੇਰੀਆਂ, ਹਾਂ ਜੀ ਹਾਂ ਵਾਰਾਂ ਜਾ।
ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਨੇ ਖੱਬੇ ਕੰਨ 'ਚ ਮਾਰਿਆ ਤੀਰ ਤੇ ਸੱਜੇ ਥਾਣੀ ਬਾਹਰ ਕੱਢ ਦਿੱਤਾ।
ਪੈਂਦੇ ਖਾਨ ਮਾਰਿਆ ਗਿਆ, ਨਾਲ ਆਇਆ ਜਰਨੈਲ ਅਦੀਨਾ ਬੇਗ। ਜਦੋਂ ਉਹਨੇ ਕਮਾਂਡਰ ਇਨ ਚੀਫ ਮਰਦਾ ਵੇਖਿਆ, ਸਿਰ ਤੇ ਰੱਖੇ ਪੈਰ ਤੇ ਦਿੱਲੀ ਨੂੰ ਦੌੜ ਗਿਆ। ਰਾਜੇ ਆਪੋ ਆਪਣੇ ਘਰੀ ਜਾ ਵੜੇ। ਗੁਰੂ ਕਲਗੀਧਰ ਮਹਾਰਾਜ ਨੇ ਖਾਲਸਾ ਪੰਥ ਸਾਜਣ ਤੋਂ ਬਾਅਦ ਇਹ ਪਹਿਲੀ ਜੰਗ ਲੜੀ ਤੇ ਜਿੱਤੀ। ਸਾਹਿਬਾਂ ਦੇ ਮੁਬਾਰਕ ਚਰਨਾਂ ਦਾ ਧਿਆਨ ਧਰ ਕੇ ਕਹੋ ਜੀ ਸਤਨਾਮ ਸ਼੍ਰੀ ਵਾਹਿਗੁਰੂ।